ਯਾਰਾ ਮਿੱਤਰਾਂ ਦੇ ਨਾਲ ਟਾਈਮ ਪਾਸ ਕਰਦੇ ਆਂ ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ ਫਿਰ ਪਤਾ ਲੱਗੂਗਾ ਉਹ ਡਿਫਰੈਂਟ ਡਿਫਰੈਂਟ ਕੰਟਰੀ ਜਿਹੜੀਆਂ ਚੂਜ਼ ਕੀਤੀਆਂ ਸੀ ਉਹ ਇਸੇ ਕਰਕੇ ਕਿਉਂਕਿ ਹਰ ਕੰਟਰੀ ਦਾ ਆਪਣੀ ਵਿਲੱਖਣਤਾ ਸੀਗੀ ਸਫ਼ਰ ਜਿਹੜਾ 20000 ਕਿਲੋਮੀਟਰ ਸਫ਼ਰ ਮੇਰਾ ਤੈਅ ਹੋ ਚੁੱਕਾ ਦੇਸ਼ਾਂ ਦੀ ਜੇ ਗੱਲ ਕਰਾਂ 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੇਂ ਦੇਸ਼ ਦੇ ਵਿੱਚ ਐਂਟਰ ਹੋਇਆ ਜੀ ਇਤਨੇਮ ਕਰਦੇ ਬਾਅਦ ਉਂ ਹੀ ਚੜਦੀ ਕਲਾ ਹੋ ਜਾਂਦੀ ਉਤੋਂ ਆਪਾਂ ਗਤ ਕਹੀਆਂ ਤੇ ਗਤ ਕੇ ਆਈ ਜਦੋਂ ਆਪਣਾ ਪਸੀਨਾ ਕੱਢਦਾ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਕਿ ਤੁਸੀਂ ਇਸ ਕਵਰੇਜ ਲੈ ਆ ਰਹੇ ਹੋ ਥੈਂਕ ਯੂ ਸੋ ਮਚ ਕਿਸ ਤਰ੍ਹਾਂ پلان ਬਣਿਆ ਇੱਥੇ ਦੇ ਰਹਿਣ ਵਾਲੇ ਹੋ ਔਰ ਇੰਡੀਆ ਵੱਲੋਂ ਕਿਤਰਾ ਪ੍ਰਤੀਕ ਆ ਮੈਂ ਜੀ ਆਸਟਰੀਆ ਦਾ ਰਹਿਣ ਵਾਲਾ ਹਾਂ ਜੰਪਾਲ ਮੇਰਾ ਇਥੋਂ ਦਾ ਪੰਜਾਬ ਦਾ ਹੀ ਆ ਜ਼ਿਲ੍ਹਾ ਗੁਰਦਾਸਪੁਰ ਪਿੰਡ ਵੜੈਚ ਸਰਦਾਰ ਸਰੂਪ ਸਿੰਘ ਜੀ ਹੁਣ ਦਾ ਮੈਂ ਸੁਪੁੱਤਰ 7 ਸਤੰਬਰ ਨੂੰ ਜਰਨੀ ਸ਼ੁਰੂ ਕੀਤੀ ਸੀ ਆਸਟਰੀਆ ਤੋਂ 12 ਮੁਲਕ ਜਿਹੜੇ ਉਹਨਾਂ ਦੀ ਯਾਤਰਾ ਕਰਦਾ ਹੋਇਆ ਅੱਜ ਮੈਂ ਜਿਹੜਾ ਕਿ ਆ ਇੰਡੀਆ ਦੇ ਵਿੱਚ ਪਹੁੰਚਿਆ ਹਾਂ ਸੋਚ ਵੀ ਲੱਗਦੀ ਸੋਚ ਸਿਰਫ ਇਹੋ ਸੀ ਜੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਦਾਮ ਨੇ ਉਹਨਾਂ ਦੇ ਦਰਸ਼ਨਦਾਰੇ ਕਰਨੇ ਕਿਉਂਕਿ ਪਹਿਲਾਂ ਸੋਚਦੇ ਹੁੰਦੇ ਸੀਗੇ ਕਿ ਕਦੋਂ ਉਹ ਸੁਭ ਬਣੂਗਾ ਕਿ ਤਾਰਾਂ ਤੋਂ ਪਾਰ ਜਿਹੜੇ ਆ ਕਿ ਦਰਸ਼ਕਾਂ ਦਾ ਕਰਨ ਦਾ ਮੌਕਾ ਮਿਲੂਗਾ ਬਟ 2 ਸਾਲ ਪਹਿਲਾਂ ਇਹੋ ਹੀ ਵਿਚਾਰ ਆਇਆ ਸੀ ਕਿ ਜਾਣਾ ਦੇ ਬਾਰੇ ਰੋਡ ਜਾਣਾ ਸੋ ਅੱਜ ਜਿਹੜਾ ਮਾਰ ਰਹੇ ਨੇ ਇਹ ਸੁਪਨਾ ਜਿਹੜਾ ਪੂਰਾ ਕਰਤਾ ਹੈ ਅ ਸਫਰ ਜਿਹੜਾ 20000 ਕਿਲੋਮੀਟਰ ਸਫਰ ਮੇਰਾ ਤੈਹ ਹੋ ਚੁਕਾ ਦੇਸ਼ਾਂ ਦੀ ਜੇ ਗੱਲ ਕਰਾਂ 12 ਦੇਸ਼ ਜਿਹੜੇ ਆ ਉਹ ਐਕਸਪਲੋਰ ਕਰਕੇ ਅੱਜ ਮੈਂ 13ਵੇਂ ਦੇਸ਼ ਦੇ ਵਿੱਚ ਐਂਟਰ ਹੋਇਆ ਜੀ ਸਭ ਤੋਂ ਵੱਧ ਆਨੰਦ ਕਿਹੜੇ ਦੇਸ਼ ਦਾ ਅ ਨੈਚਰ ਵਾਈ ਕਿਉਂਕਿ ਦੇਖੋ ਅਸੀਂ ਜਿਹੜੀਆਂ ਕੰਟਰੀ ਚੂਜ਼ ਕੀਤੀਆਂ ਸੀਗੀਆਂ ਉਹ ਡਿਫਰੈਂਟ ਡਿਫਰੈਂਟ ਕੰਟਰੀ ਜਿਹੜੀਆਂ ਚੂਜ਼ ਕੀਤੀਆਂ ਸੀ ਉਹ ਇਸੇ ਕਰਕੇ ਕਿਉਂਕਿ ਹਰ ਕੰਟਰੀ ਦਾ ਆਪਣੀ ਬਲੱਖਣਤਾ ਸੀਗੀ ਕਿਸੇ ਕੰਟਰੀ ਦੇ ਵਿੱਚ ਨੇਚਰ ਜਿਆਦਾ ਵਧੀਆ ਸੀ ਕਿਸੇ ਕੰਟਰੀ ਦੇ ਵਿੱਚ ਫੂਡ ਬਹੁਤ ਵਧੀਆ ਸੀ ਕਿਸੇ ਕੰਟਰੀ ਦੀ ਹਿਸਟਰੀ ਬਹੁਤ ਵਧੀਆ ਸੀ ਸੋ ਇਸ ਕਰਕੇ ਜੇ ਕੰਪੇਅਰ ਕਰਨਾ ਕੰਟਰੀ ਨੂੰ ਉਹ ਥੋੜਾ ਡਿਫਿਕਲਟ ਆ ਹਰ ਇੱਕ ਕੰਟਰੀ ਜਿਹੜੀ ਮੈਂ ਚੂਜ਼ ਕੀਤੀ ਸੀ ਉਹਦੇ ਵਿੱਚ ਵੱਖਰਾ ਵੱਖਰਾ ਐਕਸਪੀਰੀਅੰਸ ਆ ਜੀ ਸਿਰਫ ਇਹ ਹੂਸੂਸ ਸੀਗੇ ਕਿ ਹੋਟਲਾਂ ਦੀ ਜਿੱਥੇ ਹੋਟਲ 'ਚ ਰਹਿਣਾ ਤੇ ਖਾਣ ਪੀਣ ਦੀ ਕਿਉਂਕਿ ਅਸੀਂ ਆ ਪਿਓਰ ਵੈਜੀਟੇਰੀਅਨ ਖਾਲਸੇ ਤੇ ਇਦਾਂ ਦਾ ਫੂਡ ਜਿਹੜਾ ਬੋਜ਼ਨੀਆਂ ਸੁਲਵੇਨੀਆ ਵਰਗੀ ਜਿੱਥੇ ਕਿ ਮੁਸਲਮ ਕੰਟਰੀਜ਼ ਨੇ ਉੱਥੇ ਫੂਡ ਮਿਲਣਾ ਥੋੜਾ ਜਿਹਾ ਮੁਸ਼ਕਲ ਸੀਗਾ ਤਾਂ ਕਰਕੇ ਗੱਡੀ ਗੱਡੀ ਇਦਾਂ ਦੀ ਮੋਡੀਫਾਈ ਕਰਾਈ ਕਿ ਸਾਨੂੰ ਰਹਿਣ ਦੀ ਤੇ ਫੂਡ ਦੀ ਕੋਈ ਦਿੱਕਤ ਨਾ ਆਵੇ। ਚੱਲਣ ਤੇ ਕੀ ਮਨ 'ਚ ਵਿਚਾਰ ਕਰ ਰਹੇ ਹੋ ਕਿਤੇ 100 ਕਿਲੋਮੀਟਰ ਵੀ ਇਕੱਲਿਆਂ ਹੀ ਚੱਲਣਾ ਪਿਆ ਹੋਵੇਗਾ। ਮੈਂ ਦੀ ਗੱਲ ਸੁਝਦਾ ਸੀ ਕਿ ਤੁਸੀਂ ਆਪਣੇ ਯਾਰਾਂ ਮਿੱਤਰਾਂ ਨਾਲ ਸਫ਼ਰ ਤੇ ਜ਼ਰੂਰ ਕਰਦੇ ਆਂ। ਯਾਰਾ ਮਿੱਤਰਾਂ ਦੇ ਨਾਲ ਟਾਈਮ ਪਾਸ ਕਰਦੇ ਆਂ ਕਦੀ ਆਪਣੀ ਤਨਹਾਈ ਦੇ ਨਾਲ ਟਾਈਮ ਪਾਸ ਕਰਕੇ ਦੇਖੋ ਫਿਰ ਪਤਾ ਲੱਗੂਗਾ ਕਿ ਤੁਸੀਂ ਆਪਣੇ ਅੰਦਰ ਜਿਹੜਾ ਕਿੰਨਾ ਕੁ ਤੁਹਾਡੇ ਟਿਕਾਵਾ ਤੇ ਕਿੰਨੀ ਕੁ ਅੰਦਰ ਜਿਹੜੀ ਹੈ ਕਿ ਤੁਹਾਡੇ ਅੰਦਰ ਉਸਰਾ ਪ੍ਰਤੀ ਖੇਚਾ ਸੋ ਇਸ ਕਰਕੇ ਜਿਹੜਾ ਮੈਂ ਟਰੈਵਲ ਨੂੰ ਇਕੱਲੇ ਜਿਹੜਾ ਟਰੈਵਲ ਕਰਨਾ ਡਿਸੀਜਨ ਲਿਆ ਸੀਗਾ ਕਿ ਮੈਂ ਆਪਣੇ ਆਪ ਨੂੰ ਟਾਈਮ ਦੇਣਾ ਚਾਹੁੰਦਾ ਸੀ ਤੇ ਆਪਣੀ ਤਨਹਾਈ ਦੇ ਨਾਲ ਗੱਲਾਂ ਕਰਨੀਆਂ ਚਾਹੁੰਦਾ ਸੀ ਤੁਸੀਂ ਸਫ਼ਰ ਤੱਕ ਕਰਕੇ ਆਏ ਹੋ ਸਮੁੰਦਰੋਂ ਪਾਰ ਤੇ ਤੇ ਸੱਤ ਸਮੁੰਦਰ ਪਾਰ ਦਾ ਸਫ਼ਰ ਪਰ ਜਿਹੜੀ ਚਿਹਰੇ ਦੀ ਰੌਣਕ ਆ ਠੀਕ ਆ ਚਿਹਰੇ ਦੀ ਖੁਸ਼ੀ ਆ ਤੁਹਾਨੂੰ ਲੱਗਦਾ ਨਹੀਂ ਕਿ ਸਫ਼ਰ ਕਰਕੇ ਆਏ ਹੋ ਦੇਖੋ ਜੀ ਇਹ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਵੈਸੇ ਵੀ ਜਿਹੜਾ ਗੁਰੂ ਕਾ ਖਾਲਸਾ ਸਵੇਰੇ ਅੰਮ੍ਰਿਤ ਵੇਲੇ ਸਾਂਭ ਕੇ ਆਪਣਾ ਨਿਤਨੇਮ ਕਰਦਾ ਨਿਤਨੇਮ ਕਰਦੋਂ ਬਾਅਦ ਉਂ ਹੀ ਚੜਦੀ ਕਲਾ ਹੋ ਜਾਂਦੀ ਉਤੋਂ ਆਪਾਂ ਗਤ ਕਹੀਆਂ ਤੇ ਗਤ ਕੇ ਆਈ ਜਦੋਂ ਆਪਣਾ ਪਸੀਨਾ ਕੱਢਦਾ ਪਸੀਨਾ ਕੱਢਣ ਦੇ ਨਾਲ ਚਿਹਰਾ ਉਂ ਹੀ ਚਮਕ ਜਾਂਦਾ ਜੀ ਤੇ ਬਸ ਇਹੋ ਹੀ ਰਾਜ ਹੈ ਦੀ ਹੋਰ ਕੋਈ ਰਾਜ ਨਹੀਂ ਜਿਹੜੇ ਸਤਿ ਸਾਹਿਬ ਦੇ ਦਰਸ਼ਨ ਕਰਨੇ ਜਿਹੜੇ ਰਾਜ ਕਦੋਂ ਤੱਕ ਉਹ ਸਫਰ ਵੀ ਪੂਰਾ ਨਹੀਂ ਦੇਖੋ ਜੀ ਇਹ ਆਪਣਾ ਸੀਗਾ ਕਿ ਇੰਡੀਆ ਤੱਕ ਪਹੁੰਚਣਾ ਹੁਣ ਇੰਡੀਆ ਪਹੁੰਚ ਗਏ ਹੁਣ ਅਗਲਾ ਆਪਣਾ ਟਾਰਗੇਟ ਜਿਹੜਾ ਵਾ ਉਹ ਇਹ ਆ ਕਿ ਪੰਜਾਂ ਤਖਤਾਂ ਦੇ ਸੱਚੇ ਅੱਜ ਪਹਿਲਾ ਤਖਤ ਜਿਹੜਾ ਕਿ ਕਾਲ ਤਖਤ ਸਾਹਿਬ ਤੋਂ ਅਸੀਂ ਸਰਮਸਤਕ ਹੋ ਕੇ ਆਏ ਆ ਜੀ ਫਿਰ ਅੱਗੇ ਵੀ ਜਿਹੜੇ ਕਿ ਪੰਜਾਂ ਤਖਤਾਂ ਦੀ ਯਾਤਰਾ ਇਹ ਕੰਟੀਨਿਊ ਹੋਵੇਗੀ ਫਿਰ ਇੰਡੀਆ ਦਾ ਜਿਹੜਾ ਟ੍ਰਿਪ ਆ ਫਿਰ ਖਤਮ ਹੋਊਗਾ ਆਸਟਰੀਆ ਬਾਈਕ ਇਰ ਜਾਇਆ ਜਾਏਗਾ ਕਿ ਇਸੇ ਕਾਰ ਤੇ ਜਾਏਗਾ ਆਸਟਰੀਆ ਵਾਪਸ ਇਸੇ ਹੀ ਕਾਰ ਤੇ ਜਾਇਆ ਜਾਏਗਾ ਜੀ ਉਦੋਂ ਲੰਮਾ ਸਫ਼ਰ ਹੋਏਗਾ ਤਕਰੀਬਨ ਜਿਹੜਾ ਕਿ 3 ਇੱਕ ਮਹੀਨਿਆਂ ਦਾ ਅਸੀਂ ਸੋਚਿਆ ਬਾਕੀ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਕਿੰਨਾ ਟਾਈਮ ਲਾਉਣ ਉਹ ਮਹਾਰਾਜ ਜਾਣਣ ਜੀ ਅੱਜ ਜਦੋਂ ਫਿਰ ਆਪਣੇ ਚਲੋ ਮਾੜੀ ਤਰਫੇ ਪਹੁੰਚੇ ਹਾਂ ਜੀ ਜਾ ਕੇ ਆਪਣੇ ਕਿਰਤ ਸੰਪੂਰਨ ਕੀਤੇ ਹਾਂ ਜੀ ਕਿਤਰਾ ਦਾ ਬਹੁਤ ਵਧੀਆ ਲੱਗ ਰਿਹਾ ਜੀ ਸਾਰੇ ਜਿਹੜੇ ਗਤਕਈ ਫੌਜਾ ਆਪਾਂ ਇਕੱਠੇ ਇੱਥੇ ਗਤਕਾ ਖੇਡਦੇ ਰਹੇ ਸਿੱਖਦੇ ਰਹੇ ਆ ਭਾਈ ਸਾਹਿਬ ਹੁਣੀ ਤੇ ਅੱਜ ਸਾਰਿਆਂ ਨੂੰ ਦੇਖ ਕੇ ਆਪਣੇ ਜੀਜਾ ਜੀ ਹੁਣਾਂ ਨੂੰ ਦੇਖ ਕੇ ਸਾਰਿਆਂ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ ਜੇ ਕਿਸੇ ਨੇ ਕੁਝ ਸਿੱਖਣਾ ਹੋਵੇ ਹਰਜੀਤ ਸਿੰਘ ਕੋ ਐਡਵੈਂਚਰ ਪਰ ਬਸ ਇੱਕ ਹੀ ਚੀਜ਼ ਕਿ ਕਿਰਤ ਕਮਾਈਆਂ ਜਰੂਰ ਕਰੋ ਉਹਦੇ ਨਾਲ ਆਪਣੇ ਆਪ ਨੂੰ ਜਰੂਰ ਟਾਈਮ ਦਿਓ ਟਾਈਮ ਤੁਸੀਂ ਜਰੂਰੀ ਨਹੀਂ ਕਿ ਸਾਤ ਸਮੁੰਦਰੋਂ ਪਾਰ ਜਾ ਕੇ ਦੇਣਾ ਟਾਈਮ ਤੁਸੀਂ ਇਥੋਂ ਬਸਤੇ ਬਹਿ ਕੇ ਜਾ ਕੇ ਵੀ ਕਿਤੇ ਦੇ ਸਕਦੇ ਆ ਬਟ ਆਪਣੇ ਆਪ ਨੂੰ ਜਰੂਰ ਟਾਈਮ ਦਿਓ ਬਾਣੀ ਪੜੋ ਨਾਮ ਜਪੋ ਗੁਰੂ ਦੇ ਲੜ ਲੱਗੋ ਗੁਰੂ ਦੇ ਲੜ ਲੱਗੋਗੇ ਤੇ ਇਹ ਪੋਜ਼ਿਟਿਵ